ਚਲੋ ਜੀ।
ਚੀਮਾ ਸਾਹਿਬ, ਅੱਜ ਉੱਚ ਪੱਧਰੀ ਤਾਲਮੇਲ ਸਬ ਕਮੇਟੀ ਦੀ ਬੈਠਕ ਹੈ, ਤੁਹਾਨੂੰ ਸੱਦਾ ਪਹੁੰਚਿਆ, ਸਾਰੇ ਸ਼ਾਮਲ ਹੋ ਰਹੇ ਨੇ ਵੱਡੀਆਂ ਸ਼ਖਸੀਅਤਾਂ, ਇਸ ਬਾਰੇ?
ਮੈਂ ਸਮਝਦਾ ਸਾਡੇ ਬੜੇ ਵੱਡੇ ਭਾਗ ਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਗੱਦੀ ਦਿਵਸ ਤੇ ਸਾਢੇ ਤਿੰਨ ਸੌ ਸਾਲ ਪੂਰੇ ਹੋ ਰਹੇ ਆ, ਔਰ ਉਹਨਾਂ ਸਮਾਗਮਾਂ ਦੀ ਤਿਆਰੀ ਵਾਸਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਮੇਟੀ ਬਣਾਈ ਹੈ, ਉਹਦੇ ਵਿੱਚ ਸਾਨੂੰ ਵੀ ਸੱਦਾ ਪੱਤਰ ਦਿੱਤਾ। ਸੋ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਹੈ। ਇਹ ਜਿਹੜਾ ਦਿਨ ਹੈ, ਇਹਦੀ ਸਾਡੇ ਵਾਸਤੇ ਬਹੁਤ ਵੱਡੀ ਮਹੱਤਵ, ਕਿਉਂਕਿ ਇਹ ਸ਼ਹਾਦਤ ਦਾ ਦੁਨੀਆ ਨੂੰ ਇੱਕ ਬਹੁਤ ਵੱਡਾ ਸੰਦੇਸ਼ ਹੈ। ਧਰਮ ਦੀ ਆਜ਼ਾਦੀ ਵਾਸਤੇ ਜੋ ਇਤਿਹਾਸ ਹਿੰਦੂ ਧਰਮ ਨੂੰ ਉਸ ਵੇਲੇ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਸਿਰਜਿਆ, ਅੱਜ ਦੁਨੀਆ ਭਰ ਦੇ ਵਿੱਚ ਇਹਦੀ ਹੋਰ ਕਿਤੇ ਜਿਹੜੀ ਹੈ ਇਹ ਉਦਾਹਰਣ ਨਹੀਂ ਮਿਲਦੀ। ਇਹ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਾਨਵਤਾ ਵਾਸਤੇ, ਰਿਲੀਜੀਅਸ ਟੋਲਰੈਂਸ ਵਾਸਤੇ, ਸਹਿਣਸ਼ੀਲਤਾ ਵਾਸਤੇ ਇਹ ਬਹੁਤ ਵੱਡੇ ਜਿਹੜੇ ਪੈਮਾਨੇ ਗੁਰੂ ਸਾਹਿਬ ਨੇ ਸੈੱਟ ਕੀਤੇ ਆ। ਇਸ ਸ਼ਤਾਬਦੀ ਦੇ ਜ਼ਰੀਏ ਉਹ ਸੰਦੇਸ਼ ਜਿਹੜਾ ਉਹ ਸਾਰੀ ਦੁਨੀਆ ਨੂੰ ਜ- ਜਿਹੜੀ ਹੈ ਉਹ ਜਾਣਾ ਚਾਹੀਦਾ। ਇਸ ਕਰਕੇ ਜੋ ਵੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਪ੍ਰਧਾਨ ਸਾਹਿਬ ਵੀ ਆ ਰਹੇ ਆ, ਬਾਕੀ ਵੀ ਕੁਝ ਲੀਡਰ ਆ ਰਹੇ ਆ, ਬਹੁਤ ਸਾਰੀਆਂ ਸਤਿਕਾਰਤ ਹੋਰ ਜਥੇਬੰਦੀਆਂ ਵੀ, ਧਾਰਮਿਕ ਸ਼ਖਸੀਅਤਾਂ ਵੀ, ਜੋ ਸੇਵਾ ਸਾਡੀ ਲੱਗੇਗੀ, ਜੋ ਹੁਕਮ ਲੱਗੇਗਾ, ਅਸੀਂ ਤਨਦੇਹੀ ਦੇ ਨਾਲ ਸਮਝਾਂਗੇ ਕਿ ਬਹੁਤ ਸਾਡੇ ਵੱਡੇ ਭਾਗ ਹੋਣਗੇ ਕਿ ਅਸੀਂ ਉਹਦੇ 'ਚ ਹਿੱਸਾ ਪਾ ਸਕੀਏ। ਸੋ ਉਸੇ ਮੀਟਿੰਗ ਨੂੰ ਅਟੈਂਡ ਕਰਨ ਵਾਸਤੇ।
ਚੀਮਾ ਸਾਹਿਬ।